ਕਬੀਰ ਦੇਖ ਕੇ ਕਹਿ ਕਹੂੰ, ਕਹੇ ਨਾ ਕੋ ਪਤਿਆਏ, ਹਰ ਜੈਸਾ ਤੈਸਾ ਉਹੀ, ਰਹੂੰ ਹਰਖ ਗੁਣ ਗਾਏ।
ਕਹਿੰਦਾ ਹੁਣ ਜੇ ਮੈਂ ਕਹਾਂ ਵੀ, ਦੱਸਾਂ ਵੀ, ਕਹੇ ਨਾ ਕੋ ਪਤਿਆਏ, ਪਹਿਲਾਂ ਤਾਂ ਮੈਂ ਕਹਾਂ ਕੀ?
ਦੇਖ ਕੇ ਕਹਿ ਕਹੂੰ।
ਜੇ ਮੈਂ ਦੇਖ ਲਾਂ, ਦੱਸਾਂ ਕਿਵੇਂ, ਕੀ ਕਹਾਂ? ਜੇ ਮੈਂ ਕਹਿ ਵੀ ਦਵਾਂ ਕੁਝ, ਕਿਹੜਾ ਕਿਸੇ ਨੇ ਸੱਚ ਮੰਨ ਲੈਣਾ?
ਹਰ ਜੈਸਾ ਤੈਸਾ ਉਹੀ।
ਕਿਉਂਕਿ ਹਰ ਜੈਸਾ ਤੈਸਾ ਉਹੀ, ਜਿਹੋ ਜਿਹਾ ਹਰ ਹੈ ਉਹ ਤਾਂ ਉਹੋ ਜਿਹਾ ਉਹੀ ਹੈ, ਹੋਰ ਕੁਝ ਹੈ ਨਹੀਂ ਇੱਥੇ। ਇਸ ਕਰਕੇ ਕਹੇ ਤੇ ਕਿਸੇ ਨੇ ਨਹੀਂ ਮੰਨਣਾ, ਕਹਿਣ ਦੀ ਲੋੜ ਹੀ ਨਹੀਂ। ਜਿਹੜਾ ਦੇਖੂਗਾ ਆਪੇ ਮੰਨ ਲੂਗਾ। ਫਿਰ ਉਹ ਕੀ ਕਹਿੰਦਾ ਜਿਹੜਾ ਦੇਖ ਲੈਂਦਾ? ਕਹਿੰਦਾ ਜੈਸਾ ਸਤਿਗੁਰੂ ਸੁਣੀਦਾ ਤੈਸੋ ਹੀ ਮੈਂ
ਹਰ ਜੈਸਾ ਤੈਸਾ ਉਹੀ।
ਫਿਰ ਉਹ ਇਹ ਕਹੂਗਾ ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ, ਤੈਸੋ ਹੀ ਹੈ ਮੈਂ ਦੇਖ ਲਿਆ।
ਤੈਸੋ ਹੀ
ਆਪੇ ਮੰਨ ਜੂ, ਉਹ ਤੋਂ ਪਹਿਲਾਂ ਕਿਸੇ ਨੇ ਨਹੀਂ ਮੰਨਣਾ। ਹਾਂਜੀ।
ਹਰ ਜੈਸਾ ਤੈਸਾ ਉਹੀ, ਰਹੂੰ ਹਰਖ ਗੁਣ ਗਾਏ।
ਇਸ ਗੱਲ ਹੁਣ ਤਾਂ ਮੈਂ ਖੁਸ਼ ਹਾਂ, ਹਰਸ਼, ਖੁਸ਼ੀ ਦੇ ਵਿੱਚ ਗੁਣ ਗਾਈ ਜਾਂਦਾ ਉਹਦੇ। ਖੁਸ਼ੀ ਮਿਲਦੀ ਹੈ ਗੁਣ ਗਾਉਣ ਚ ਉਹਦੇ ਨਾਲ। ਜਬ ਦੇਖਾਂ, ਜੋ ਮੈਂ ਦੇਖ ਰਿਹਾ ਉਹਦੀਆਂ ਖੂਬੀਆਂ, ਉਹ ਖੂਬੀਆਂ ਬਿਆਨ ਕਰ ਰਿਹਾ। ਜੋ ਮੈਂ ਉਹਦੇ ਗੁਣ ਦੇਖ ਰਿਹਾ, ਉਹਨਾਂ ਦਾ ਬਿਆਨ ਕਰ ਰਿਹਾ। ਕੁਦਰਤ ਦੇ ਵਿੱਚ ਵਸਦਾ ਹੈ, ਕੁਦਰਤ ਵਿੱਚ ਉਹਦੇ ਗੁਣ ਨੇ, ਕੁਦਰਤ ਦੇ ਵਿੱਚੋਂ ਹੀ ਉਹਦੇ ਗੁਣ ਗਾਇਨ ਕਰ ਰਿਹਾ ਦੇਖ ਕੇ। ਹਾਂਜੀ।